ਪੱਤਰਕਾਰ ਹਰਪਾਲ ਸਿੰਘ ਜੀ ਜੱਜ ਸਾਹਿਬ, ਉਹ ਵੀ ਸਾਡੇ ਦਰਮਿਆਨ ਪੁੱਜੇ ਆ। ਪਿਓਰ ਪੰਜਾਬੀ ਚੈਨਲ ਦਾ ਧੰਨਵਾਦ ਆਖਿਆ ਜਾ ਰਿਹਾ। ਲੱਖਾਂ ਵਿਊਜ਼ ਮਿਲਦੇ ਨੇ ਇਸ ਚੈਨਲ ਦੇ ਜ਼ਰੀਏ। ਸੋ ਮੈਂ ਦਿਲੋਂ ਧੰਨਵਾਦ ਕਰਦਾ, ਬਿੱਲੀ ਚੌਕ ਦੇ ਮੇਲੇ ਤੇ ਪਹੁੰਚੇ ਆ ਪਿਓਰ ਪੰਜਾਬੀ ਵਾਲੇ ਹਰਪਾਲ ਸਿੰਘ ਜੀ, ਬਹੁਤ ਬਹੁਤ ਜੀ ਆਇਆਂ ਨੂੰ। ਹਰ ਮੇਲਿਆਂ ਤੇ ਪਹੁੰਚਦੇ ਆ, ਹਰ ਮੇਲੇ ਦੀ ਖਬਰ ਲਾਉਂਦੇ ਆ। ਤੇ ਮੈਂ ਪਿਓਰ ਪੰਜਾਬੀ ਚੈਨਲ ਦਾ, ਹਰਪਾਲ ਸਿੰਘ ਜੀ ਜੱਜ ਸਾਹਿਬ ਹੋਣਾਂ ਦਾ ਦਿਲੋਂ ਧੰਨਵਾਦ ਕਰਦਾ। ਲਓ ਅਗਲੀ ਕਬੱਡੀ ਪਾਉਣ ਲਈ ਵੱਧ ਚੁੱਕਾ ਚੋਬਰ। ਧੰਨ ਧੰਨ ਦਰਬਾਰ ਬਾਬਾ ਗੁੱਗਾ ਯਾਰ। ਜਦੋਂ ਇਹਨਾਂ ਬੱਲੇ ਬੱਲੇ ਹੋਈ ਪਈ ਆ ਬਾਈ, ਕਲਾਰਾਂ ਤੇ ਬਿੱਲੀ ਚਾਓ ਫਾਈਨਲ ਦੀਆਂ ਟੀਮਾਂ, ਟੱਕਰ ਟੱਕਰ ਹੋਈ ਪਈ ਐ ਕਿ ਟੱਕਰ ਟੱਕਰ ਹੋਈ ਪਈ ਐ। ਲਓ, ਉਹ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਵੇਖੂ ਕੁੱਲ ਜ਼ਮਾਨਾ ਤੇ ਕੱਪ ਉਹੀ ਚੱਕਰ ਦਾ ਵੀ ਜੀ ਆਇਆਂ ਨੂੰ ਆਖਿਆ ਜਾ ਰਿਹਾ। ਅਮਰਜੀਤ ਸਿੰਘ ਜੀ ਪੰਧੇਰ ਸਾਹਿਬ, ਉਹਨਾਂ ਦਾ ਵੀ ਜੀ ਆਇਆਂ ਨੂੰ। ਲਹਿੰਬਰ ਸਿੰਘ ਸਿੱਧੂ, ਅਜੀਤ ਸਿੰਘ ਜੀ ਨੰਬਰਦਾਰ, ਜਗਤਾਰ ਸਿੰਘ ਜੀ ASI, ਉਹਨਾਂ ਦੀ ਵੀ ਹਾਜ਼ਰੀ ਹੋਊਗੀ। ਦਲਜੀਤ ਸਿੰਘ ਮੱਲ੍ਹੀ ਹੋਣਾਂ ਦਾ, ਗੁਰਮੇਲ ਸਿੰਘ ਮੱਲ੍ਹੀ ਹੋਣਾਂ ਦਾ, ਬੂਟਾ ਸਿੰਘ ਜੀ ਨੰਬਰਦਾਰ, ਤਰਲੋਕ ਲੰਬੜ, ਗੋਰਾ ਲੰਬੜਾ ਤੇ ਦਾਰਾ ਸਿੰਘ ਜੀ ਨੰਬਰਦਾਰ ਸਾਹਿਬ ਤੇ ਪੌਲ ਸਿੰਘ ਜੀ ਸਿੱਧੂ ਕੈਨੇਡਾ, ਉਹਨਾਂ ਦਾ ਵੱਡਾ ਧੰਨਵਾਦ ਆ। ਲਓ ਸਾਹਮਣੇ
ਇੱਕ ਨੇ ਰੱਖ ਲਿਆ ਧੌਣ ਤੇ ਹੱਥ।
ਸਾਡੇ ਦਰਮਿਆਨ ਪਹਿਲਵਾਨ ਪਹੁੰਚਿਆ। ਸਾਡੇ ਸਤਿਕਾਰਯੋਗ ਉਸਤਾਦ ਲੋਕ ਪ੍ਰੀਤਮ ਪਹਿਲਵਾਨ ਜੀ ਪੰਧੇਰ ਦੀਆਂ ਹੁੰਦੀਆਂ। ਮੈਂ ਦਿਲੋਂ ਜੀ ਆਇਆਂ ਨੂੰ ਆਖਦਾ ਸਾਡੇ ਪ੍ਰੀਤਮ ਪਹਿਲਵਾਨ ਜੀ। ਯਾਦ ਕੀਤਾ ਜਾਵੇਗਾ, ਤੇਰਾ ਨਾਮ ਜਪਿਆ ਜਾਵੇਗਾ ਲੱਖ ਦਾ, ਪੀਰ ਦਾ, ਪੀਰਾਂ ਫਕੀਰਾਂ ਦਾ। ਆਓ, 2 ਮਿੰਟ ਲਈ ਮਾਈਕ ਬੰਦ ਹੋਊਗਾ, ਉਸ ਤੋਂ ਬਾਅਦ ਗੱਲ ਕਹਿੰਦੇ ਮੱਲ।
ਮੈਨੂੰ ਯਾਰ, ਮੈਂ ਹੁਣ ਬਿਜ਼ੀ ਆਂ, ਮੈਨੂੰ ਪਹਿਲਾਂ ਛਿੰਝ ਦਾ ਕੰਮ ਦੇ।
ਨਗਰ ਖੇੜੇ ਦਾ ਭਲਾ, ਜੀਆ ਜੰਤ ਦਾ ਭਲਾ, ਮਾਲ ਜਾਨ ਦਾ ਭਲਾ। ਤੇਰਾ ਵਕਤ ਨਮਾਜ਼ ਦਾ, ਮੇਰਾ ਵਕਤ ਫਰਿਆਦ ਦਾ, ਚੱਕ ਲੁਤਾਰ ਦਾ। ਸ਼ਰਮਾਂ ਤੇਰੇ ਨਾਂ ਦੀਆਂ, ਧੰਨ ਧੰਨ ਸਖੀ ਸੁਲਤਾਨ, ਤੈਨੂੰ ਚਾਰੇ ਕੂਟਾਂ। ਪੀਰ ਜੀ ਨਿਉ ਨਿਉ ਕੰਨ ਸਲਾਮ, ਮਾਤਾ ਐਸਾਂ ਦੇ ਕੁੱਖੋਂ ਜਾਇਆ, ਕੁੱਖੋਂ ਭਾਗ ਲਾਇਆ, ਬਾਬਾ ਜ਼ੈਨੁਲ ਆਬਦੀਨ ਦਾ ਜਾਇਆ। ਹੋ ਕੇ ਕੱਕੀ ਤੇ ਸਵਾਰ ਆਓ ਮੇਰੇ ਪਾਸ, ਕਰੋ ਮਿਹਰਬਾਨੀ ਦੀਨ ਦਿਆਲ। ਭਰੋਸੇ ਤੇਰੇ ਅੱਲਾ ਕੀ ਪਾਕ ਨਬੀ ਕੀ ਚਾਦਰ, ਹੋ ਕੇ ਜੀ ਸੈਦਾ ਗੌਸਲੇ ਆਜ਼ਮ। ਸੇਵਕਾਂ ਨੂੰ ਪੀਰ ਜੀ ਤੁਹਾਡੀ ਛਿੰਝ ਪਵਾਉਣ ਲੱਗੇ ਬਾਬਾ ਜੀ ਦੂਰ ਕਰਿਓ, ਲੈਣਾ ਲਿਓ ਤੇ ਗਹਿਣਾ ਦਿਓ ਦਾਤਾ ਸੇਵਾਦਾਰਾਂ ਦੀਆਂ।
ਸੇਵਾ ਪ੍ਰਵਾਨ ਕਰੀਂ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਦੀਆਂ ਦਾਤਾਂ ਬਖਸ਼ੀਂ, ਦੇਸਾਂ ਪਰਦੇਸਾਂ 'ਚ ਸਹਾਇਤਾ। ਆਉਂਦਾ ਖਾੜਿਆਂ ਦਾ ਭਲਵਾਨ ਦਾਦੂ ਪੀਰ ਮੇਘਲਾ, ਰੋਹੀ ਸੁਲਤਾਨ ਪੀਰ ਸਾਹਿਬ ਦੀਏ ਜਾਈਏ, ਜੋ ਪੀਰਾਂ ਤੋਂ ਮੰਗੀਏ ਸੋ ਫਲ ਪਾਈਏ। ਤੇਰਾ ਜੀਵੇ ਮੀਆਂ ਰਾਣਾ। ਔਖੀ ਵੇਲੇ ਪੀਰ ਪੁਕਾਰਿਆ, ਬੋਲੀ ਕੁੰਗ ਬਾਈ ਦਾ ਲਾੜਿਆ, ਜਿਹਨੇ ਤੈਨੂੰ ਸੇਵਿਆ, ਉਹਨੇ ਪੈੜ ਕਦੀ ਨਹੀਂ ਹਾਰਿਆ। ਧੰਨ ਧੰਨ ਸਖੀ ਸੁਲਤਾਨ, ਤੈਨੂੰ ਚਾਰੇ ਕੂਟਾਂ ਨੌ ਨੌ ਕੰਨ ਸਲਾਮ। ਦਾਤਾ ਜੀ, ਤੁਹਾਡੇ ਸੇਵਕਾਂ ਵੱਲੋਂ ਤੁਹਾਡੀ ਛਿੰਝ। ਬਾਬਾ ਜੀ, ਦਰੀਖਾਨੇ ਮਨਜ਼ੂਰ ਕਰੋ, ਲੈਣਾ ਲਿਓ ਤੇ ਗਹਿਣਾ ਦਿਓ। ਬਾਬਾ ਜੀ, ਸੇਵਾਦਾਰਾਂ ਦੀਆਂ ਸੇਵਾ ਪ੍ਰਵਾਨ ਕਰੀਂ। ਪੀਰ ਜੀ, ਮੇਰੀ ਫਰਿਆਦ ਤੁਹਾਡੇ ਅੱਗੇ, ਤੁਹਾਡੀ ਧੁਰ ਦਰਗਾਹ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਪਿੰਡ ਬਿੱਲੀ ਚਾਓ ਵਿਖੇ ਦਰਬਾਰ ਬਾਬਾ ਇੱਛਾਧਾਰੀ ਜੀ ਦੇ ਨਾਂ ਤੇ ਬਹੁਤ ਸ਼ਾਨਦਾਰ ਸਮਾਗਮ ਚੱਲ ਰਿਹਾ ਸਵੇਰ ਤੋਂ। ਹੁਣ ਚੱਲ ਰਿਹਾ ਟੂਰਨਾਮੈਂਟ, ਇਸ ਤੋਂ ਉਪਰੰਤ ਛਿੰਝ ਮੇਲਾ ਹੋਵੇਗਾ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਬਾਬਾ ਜੀ ਨਾਲ, ਉਹਨਾਂ ਦਾ ਇਸ ਸਮਾਗਮ ਬਾਰੇ ਕੀ ਕਹਿਣਾ। ਹਾਂਜੀ, ਪਹਿਲੇ ਜੀ।
ਸਾਡਾ 20ਵਾਂ ਸਾਲਾਨਾ ਜੋੜ ਮੇਲਾ ਹੈ। 20 ਸਾਲ ਹੋ ਗਏ ਸਾਨੂੰ ਕਰਾਉਂਦਿਆਂ ਨੂੰ ਇਹ।
ਹਾਂਜੀ, ਹਾਂਜੀ।
ਹਾਂਜੀ।
ਹਰ ਸਾਲ ਦੀ ਤਰ੍ਹਾਂ ਉਤਸ਼ਾਹ ਵੱਧ ਤੋਂ ਵੱਧ ਦੇਖਣ ਨੂੰ ਮਿਲਦਾ ਹੈ ਸੰਗਤਾਂ ਦੇ ਮਨ ਵਿੱਚ। ਸੰਗਤਾਂ ਦੇ ਮਨ 'ਚ ਜੀ ਇਸ ਸਾਲ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
You know, every year it's getting better. ਸੋਹਣਾ ਹੋ ਰਿਹਾ, ਲੋਕੀ ਆ ਰਹੇ, ਹੋਰ ਜ਼ਿਆਦਾ ਜੁੜ ਰਹੇ ਆ ਦਰਬਾਰ ਦੇ ਨਾਲ। ਹਾਂਜੀ।
ਪ੍ਰੋਗਰਾਮ ਸਵੇਰ ਤੋਂ ਜੀ ਕਿੱਦਾਂ ਦਾ ਚੱਲ ਰਿਹਾ? ਪਹਿਲਾਂ ਹੀ
ਸੋਹਣਾ, ਪਹਿਲਾਂ ਜਿੱਦਾਂ ਚਾਹ ਪਕੌੜਿਆਂ ਦਾ ਸੀਗਾ, ਮੁੜ ਕੇ ਫੇਰ ਝੰਡੇ ਦੀ ਰਸਮ ਹੋਈ, ਉਸ ਤੋਂ ਬਾਅਦ ਗੁੱਗੇ ਵਾਲਿਆਂ ਦਾ ਹੋਇਆ, ਫੇਰ ਕਵਾਲੀਆਂ ਤੇ ਉਸ ਤੋਂ ਬਾਅਦ ਹੁਣ ਛਿੰਝ ਦਾ ਪ੍ਰੋਗਰਾਮ ਚ। ਹਾਂਜੀ।
ਸੰਗਤਾਂ ਕਿੱਥੋਂ ਕਿੱਥੋਂ ਹਾਜ਼ਰੀ ਭਰਨ ਵਾਸਤੇ ਆਉਂਦੀਆਂ ਨੇ ਆਪਣੇ?
ਲੋਕਲ ਇਲਾਕੇ ਦੀਆਂ ਆ, ਪਿੰਡਾਂ ਦੀਆਂ, ਜਿਹੜੀਆਂ ਲਾਗੇ ਲਾਗਲੇ ਪਿੰਡ ਵਾਲੇ ਆ ਰਹੇ ਆ। ਹਾਂਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ। ਤੇ ਰਾਤ ਦਾ ਵੀ ਆਪਣਾ ਹੈਗਾ ਜੀ ਪ੍ਰੋਗਰਾਮ?
ਨਹੀਂ, ਰਾਤ ਨੂੰ ਨਹੀਂ, ਬਸ ਆਹ ਫਾਈਨਲ ਆ। ਹਾਂਜੀ। ਤੇ ਛਿੰਝ ਤੋਂ ਬਾਅਦ ਖਾਤਮਾ ਆ। ਤੇ ਹਾਂਜੀ, ਕੱਲ੍ਹ ਦਾ ਸ਼ੁਰੂ ਹੋਇਆ ਹੋਇਆ। ਹਾਂਜੀ।
ਨਾਲ ਹੀ ਜੇ ਆਪਾਂ ਛਿੰਝ ਦੀ ਗੱਲ ਕਰਦੇ, ਪਟਕੇ ਦਾ ਨਾਮ ਕੀ ਰੱਖਿਆ ਗਿਆ ਜੀ? ਅੱਜ ਕੱਲ੍ਹ ਦੇ ਜੇ ਆਪਾਂ ਯੂਥ ਦੀ ਗੱਲ ਕਰਦੇ ਜੀ, ਪੰਜਾਬ ਦੇ ਯੂਥ ਦੀ ਗੱਲ ਜੀ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਦੇਖੋ ਜੀ, ਉਹ ਜਿੰਨੇ ਵੀ ਚੰਗੇ ਪਾਸੇ ਲੱਗਣ, ਓਨਾ ਹੀ ਬੈਟਰ ਹੈ। ਨਸ਼ਿਆਂ ਤੋਂ ਬਚ ਜਾਣ, ਉਹੀ ਬੈਨੀਫਿਟ ਆ, ਰਾਈਟ? ਸੋ ਆਪਣੀ ਮਿਹਨਤ ਕਰਨ ਕਿਸੇ ਚੰਗੇ ਕੰਮ।
ਤਾਂ ਇਹ ਗੱਲ ਕਰਦੇ ਹਾਂ ਆਪਾਂ, ਨਸ਼ਿਆਂ 'ਚ ਉਲਝ ਗਏ।
ਨਸ਼ਿਆਂ ਤੋਂ ਬਚ ਜਾਣ ਬਸ, ਸਭ ਤੋਂ you know best ਇਹ ਆ, ਕਿਉਂਕਿ ਜਨਤਾ ਜਿਹੜੀ ਨਸ਼ਿਆਂ ਜ਼ਿਆਦਾ ਪੈ ਰਹੀ ਆ, ਉਹ ਸਭ ਨੂੰ ਡਾਊਨਫਾਲ ਹੋ ਰਿਹਾ ਆਪਣਾ ਪੰਜਾਬ ਦਾ। ਹਾਂਜੀ, ਈਵਨ ਬਾਹਰ ਵੀ ਹੈਗਾ, ਲੋਕਲ ਹੀ ਨਹੀਂ ਇਕੱਲਾ, ਪਰ it's, you know, ਇੱਥੇ ਜ਼ਿਆਦਾ ਆ ਜੋ ਦੇਖ ਰਹੇ ਆ, every year getting worse, worse, worse ਹੋ ਰਿਹਾ ਆ। ਸੋ ਬੈਟਰ ਹੈ ਜੇ ਥੋੜ੍ਹਾ ਜਿਹਾ ਉੱਧਰੋਂ ਬਚ ਜਾਣ ਤੇ ਚੰਗੇ ਪਾਸੇ ਕੋਈ ਗੇਮਾਂ ਵੱਲ ਹੋ ਜਾਣ ਜਾਂ ਕਿਸੇ ਮਿਹਨਤ ਲਾਉਣ ਆਪਣੀ ਵਧੀਆ।
ਆਪਣੇ ਅੱਜ ਕਿਹੜੇ ਸਮਾਗਮ ਵਿੱਚ ਆਪਣੇ ਭਰਨਗੇ, ਆਪਣੇ ਮੁੱਖ ਮਹਿਮਾਨ ਕਿਹੜੇ ਨੇ?
ਆਪਣੇ ਜਿੱਦਾਂ ਪਿੰਦਰ ਪੰਡੋਰੀ, you know, ਹਲਕਾ ਇੰਚਾਰਜ ਆ ਰਹੇ।
ਸਾਲ ਵੱਧ ਤੋਂ ਵੱਧ ਸੰਗਤ ਆ ਰਹੀ ਆ ਤੇ ਇਸ ਸਾਲ ਵੀ ਸਾਡੇ ਮੁੱਖ ਮਹਿਮਾਨ ਪਿੰਦਰ ਪੰਡੋਰੀ ਆ ਰਹੇ ਆ ਤੇ ਹੋਰ ਸਾਡੇ ਬਹੁਤ ਹੀ ਪਟਕੇ ਦੀ ਕੁਸ਼ਤੀ ਵਧੀਆ।
ਖੇਡਾਂ ਨੂੰ ਦੇਖੀਏ ਤਾਂ ਇਸ ਸਾਲ ਖੇਡਾਂ ਨੂੰ ਮੁੱਖ ਰੱਖਦੇ ਹੋਏ ਖੇਡਾਂ ਵਾਸਤੇ ਖਾਸ ਕਿਹੜੇ ਪ੍ਰਬੰਧ ਕੀਤੇ ਗਏ ਨੇ, ਜਿੰਨੇ ਆਡੀਅੰਸ ਸੰਗਤਾਂ ਦੇਖਣ ਆਈਆਂ?
ਉਹਨਾਂ ਨੂੰ ਆਹ ਆਪਣੇ ਪਾਣੀ ਧਾਣੀ ਦਾ ਸਾਰਾ, ਚਾਹ ਪਕੌੜਿਆਂ ਦਾ, ਵੀ ਲੰਗਰ ਚੱਲ ਰਿਹਾ ਆ ਤੇ ਗੁਰੂ ਘਰੇ ਆਪਣੇ ਪ੍ਰਸ਼ਾਦੇ ਦਾ ਵੀ ਲੰਗਰ ਚੱਲ ਰਿਹਾ ਆ।
ਕੌਫੀ ਦਾ ਲੰਗਰ ਵਧੀਆ
ਹਾਂ, ਇੱਥੇ ਵੀ ਲਿਆ ਜਾਂਦਾ ਆ ਤੇ ਪਹਿਲਵਾਨਾਂ 'ਚ ਵੀ ਉਤਸ਼ਾਹ ਆ।
ਪੀੜ੍ਹੀ ਨੂੰ ਮੈਸੇਜ ਹੈ?
ਇਹ ਹੀ ਆ, ਨਸ਼ਿਆਂ ਤੋਂ ਬਚਿਆ ਜਾਵੇ ਤਾਂ ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਟਾਈਮ ਦਿੱਤਾ ਜਾਵੇ ਤੇ ਇਹ ਅਸੀਂ ਪੂਰਾ ਇਹ ਪ੍ਰਬੰਧ ਕਰ ਰਹੇ ਹਾਂ।
Hello, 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 hello. ਬਾਬਾ ਬੋਲੋਗੇ?
ਆ ਬੋਲੋਗੇ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਪਿੰਡ ਬਿੱਲੀ ਚਾਓ ਵਿਖੇ ਦਰਬਾਰ ਬਾਬਾ ਇੱਛਾਧਾਰੀ ਜੀ ਦੇ ਨਾਂ ਤੇ ਬਹੁਤ ਸ਼ਾਨਦਾਰ ਸਮਾਗਮ ਚੱਲ ਰਿਹਾ ਸਵੇਰ ਤੋਂ। ਹੁਣ ਚੱਲ ਰਿਹਾ ਟੂਰਨਾਮੈਂਟ, ਇਸ ਤੋਂ ਉਪਰੰਤ ਛਿੰਝ ਮੇਲਾ ਹੋਵੇਗਾ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਬਾਬਾ ਜੀ ਨਾਲ, ਉਹਨਾਂ ਦਾ ਇਸ ਸਮਾਗਮ ਬਾਰੇ ਕੀ ਕਹਿਣਾ। ਹਾਂਜੀ, ਪਹਿਲੇ ਜੀ।
ਸਾਡਾ 20ਵਾਂ ਸਾਲਾਨਾ ਜੋੜ ਮੇਲਾ ਹੈ, 20 ਸਾਲ ਹੋ ਗਏ ਸਾਨੂੰ ਕਰਾਉਂਦਿਆਂ ਨੂੰ ਇਹ।
ਹਾਂਜੀ।
ਹਾਂਜੀ।
ਹਰ ਸਾਲ ਦੀ ਤਰ੍ਹਾਂ ਉਤਸ਼ਾਹ ਵੱਧ ਤੋਂ ਵੱਧ ਦੇਖਣ ਨੂੰ ਮਿਲਦਾ ਹੈ ਸੰਗਤਾਂ ਦੇ ਮਨ ਵਿੱਚ। ਸੰਗਤਾਂ ਦੇ ਮਨ 'ਚ ਜੀ ਇਸ ਸਾਲ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
Every year it's getting better, ਸੋਹਣਾ ਹੋ ਰਿਹਾ, ਲੋਕੀ ਆ ਰਹੇ, ਹੋਰ ਜ਼ਿਆਦਾ ਜੁੜ ਰਹੇ ਆ ਦਰਬਾਰ ਦੇ ਨਾਲ। ਹਾਂਜੀ।
ਪ੍ਰੋਗਰਾਮ ਸਵੇਰ ਤੋਂ ਜੀ ਕਿੱਦਾਂ ਦਾ ਚੱਲ ਰਿਹਾ? ਪਹਿਲਾਂ ਹੀ
ਸੋਹਣਾ, ਪਹਿਲਾਂ ਜਿੱਦਾਂ ਚਾਹ ਪਕੌੜਿਆਂ ਦਾ ਸੀਗਾ, ਮੁੜ ਕੇ ਫਿਰ ਝੰਡੇ ਦੀ ਰਸਮ ਹੋਈ, ਉਸ ਤੋਂ ਬਾਅਦ ਗੁੱਗੇ ਵਾਲਿਆਂ ਦਾ ਹੋਇਆ, ਫਿਰ ਕਵਾਲੀਆਂ ਤੇ ਉਸ ਤੋਂ ਬਾਅਦ ਹੁਣ ਛਿੰਝ ਦਾ ਪ੍ਰੋਗਰਾਮ 'ਚ। ਹਾਂਜੀ।
ਸੰਗਤਾਂ ਕਿੱਥੋਂ ਕਿੱਥੋਂ ਹਾਜ਼ਰੀ ਭਰਨ ਵਾਸਤੇ ਆਉਂਦੀਆਂ ਨੇ ਆਪਣੇ?
ਲੋਕਲ ਇਲਾਕੇ ਦੀਆਂ ਆ, ਪਿੰਡਾਂ ਦੀਆਂ, ਜਿਹੜੀਆਂ ਲਾਗੇ ਲਾਗਲੇ ਪਿੰਡ ਵਾਲੇ ਆ ਰਹੇ ਆ। ਹਾਂਜੀ।
ਠੀਕ ਹੈ ਜੀ, ਠੀਕ।
ਹਾਂਜੀ।
ਤੇ ਰਾਤ ਦਾ ਵੀ ਆਪਣਾ ਹੈਗਾ ਜੀ ਪ੍ਰੋਗਰਾਮ?
ਨਹੀਂ, ਰਾਤ ਨੂੰ ਨਹੀਂ, ਬਸ ਆਹ ਫਾਈਨਲ ਆ। ਹਾਂਜੀ, ਤੇ ਛਿੰਝ ਤੋਂ ਬਾਅਦ ਖਾਤਮਾ ਆ। ਤੇ ਹਾਂਜੀ, ਕੱਲ੍ਹ ਦਾ ਸ਼ੁਰੂ ਹੋਇਆ ਹੋਇਆ। ਹਾਂਜੀ।
ਨਾਲ ਹੀ ਜੇ ਆਪਾਂ ਛਿੰਝ ਦੀ ਗੱਲ ਕਰਦੇ, ਪਟਕੇ ਦਾ ਨਾਮ ਕੀ ਰੱਖਿਆ ਗਿਆ ਜੀ?
ਕਿਹਦਾ ਰੱਖਿਆ ਮੈਨੂੰ ਹੁਣ?
ਬਹੁਤ ਹੀ ਵਧੀਆ ਪਟਕੇ ਦਾ ਨਾਮ ਰੱਖਿਆ ਗਿਆ। ਹਾਂਜੀ।
21,000।
ਹਾਂਜੀ, ਜਿਵੇਂ ਬਹੁਤ ਹੀ ਵਧੀਆ ਉਤਸ਼ਾਹ। ਸਰ, ਇੱਧਰ ਦੇਖੋ ਸਰ।
ਵੀਡੀਓ ਚੱਲਦੀ ਹੈ।
ਹਾਂਜੀ, ਆਪਣੀ ਬਹੁਤ ਵਧੀਆ ਜਿੱਦਾਂ ਪਟਕੇ ਦਾ 21,000 ਰੁਪਇਆ ਲੱਗ। ਅੱਜ ਕੱਲ੍ਹ ਦੇ ਜੇ ਆਪਾਂ ਯੂਥ ਦੀ ਗੱਲ ਕਰਦੇ ਜੀ, ਪੰਜਾਬ ਦੇ ਯੂਥ ਦੀ ਗੱਲ ਜੀ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਦੇਖੋ ਜੀ, ਉਹ ਜਿੰਨੇ ਵੀ ਚੰਗੇ ਪਾਸੇ ਲੱਗਣ ਉਨਾ ਹੀ ਬੈਟਰ ਹੈ, ਨਸ਼ਿਆਂ ਤੋਂ ਬਚ ਜਾਣ, ਉਹੀ ਬੈਨੀਫਿਟ ਆ, ਰਾਈਟ? ਸੋ ਆਪਣੀ ਮਿਹਨਤ ਕਰਨ, ਕਿਸੇ ਚੰਗੇ ਕੰਮ।
ਤਾਂ ਇਹ ਗੱਲ ਕਰਦੇ ਹਾਂ ਆਪਾਂ ਨਸ਼ਿਆਂ 'ਚ ਉਲਝ ਗਏ।
ਨਸ਼ਿਆਂ ਤੋਂ ਬਚ ਜਾਣ ਬਸ, ਸਭ ਤੋਂ ਬੈਸਟ ਇਹ ਆ, ਕਿਉਂਕਿ ਜਨਤਾ ਜਿਹੜੀ ਨਸ਼ਿਆਂ ਜ਼ਿਆਦਾ ਪੈ ਰਹੀ ਆ, ਉਹ ਸਭ ਨੂੰ ਡਾਊਨਫਾਲ ਹੋ ਰਿਹਾ ਆਪਣਾ ਪੰਜਾਬ ਦਾ। ਹਾਂਜੀ, ਈਵਨ ਬਾਹਰ ਵੀ ਹੈਗਾ, ਲੋਕਲ ਹੀ ਨਹੀਂ ਇਕੱਲਾ, ਪਰ it's ਇੱਥੇ ਜ਼ਿਆਦਾ ਆ ਜੋ ਦੇਖ ਰਹੇ ਆ, every year getting worse, worse, worse ਹੋ ਰਿਹਾ ਆ। ਸੋ ਬੈਟਰ ਹੈ ਜੇ ਥੋੜ੍ਹਾ ਜਿਹਾ ਉੱਧਰੋਂ ਬਚ ਜਾਣ ਤੇ ਚੰਗੇ ਪਾਸੇ ਕੋਈ ਗੇਮਾਂ ਵੱਲ ਹੋ ਜਾਣ ਜਾਂ ਕਿਸੇ ਮਿਹਨਤ ਲਾਉਣ, ਆਪਣੀ ਵਧੀਆ ਕਰਨ।
ਆਪਣੇ ਅੱਜ ਕਿਹੜੇ ਸਮਾਗਮ ਵਿੱਚ ਆਪਣੇ ਭਰਨਗੇ, ਆਪਣੇ ਮੁੱਖ ਮਹਿਮਾਨ ਕਿਹੜੇ ਨੇ?
ਆਪਣੇ ਜਿੱਦਾਂ ਪਿੰਦਰ ਪੰਡੋਰੀ, you know, ਹਲਕਾ ਇੰਚਾਰਜ ਆ ਰਹੇ। ਹਾਂਜੀ। ਠੀਕ ਹੈ। ਹਾਂਜੀ।
ਹੁਣ ਅਸੀਂ ਤੁਹਾਡੀ ਗੱਲਬਾਤ ਕਰਾਈ ਸੀ ਬਾਬਾ ਜੀ ਨਾਲ। ਠੀਕ ਹੈ ਜੀ, ਠੀਕ ਹੈ। ਬਾਬਾ ਜੀ ਆ ਰਹੇ, ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਪ੍ਰਬੰਧਕ ਕਮੇਟੀ ਨਾਲ, ਉਹਨਾਂ ਦਾ ਇਸ ਛਿੰਝ ਮੇਲੇ ਬਾਰੇ ਕੀ ਕਹਿਣਾ। ਹਾਂਜੀ।
ਅਸੀਂ ਬੜੇ ਹਰ ਸਾਲ ਦੀ ਤਰ੍ਹਾਂ ਛਿੰਝ ਮੇਲਾ ਬੜੀ ਧੂਮ-ਧਾਮ ਨਾਲ ਕਰਾ ਰਹੇ ਹਾਂ। ਹਰ ਸਾਲ ਵੱਧ ਤੋਂ ਵੱਧ ਸੰਗਤ ਆ ਰਹੀ ਆ ਤੇ ਇਸ ਸਾਲ ਵੀ ਸਾਡੇ ਮੁੱਖ ਮਹਿਮਾਨ ਪਿੰਦਰ ਪੰਡੋਰੀ ਆ ਰਹੇ ਆ ਤੇ ਹੋਰ ਸਾਡੇ ਬਹੁਤ ਹੀ ਪਟਕੇ ਦੀ ਕੁਸ਼ਤੀ ਵਧੀਆ।
ਖੇਡਾਂ ਨੂੰ ਦੇਖੀਏ ਤੇ ਇਸ ਸਾਲ ਖੇਡਾਂ ਨੂੰ ਮੁੱਖ ਰੱਖਦੇ ਹੋਏ ਖੇਡਾਂ ਵਾਸਤੇ ਖਾਸ ਕਿਹੜੇ ਪ੍ਰਬੰਧ ਕੀਤੇ ਗਏ ਨੇ, ਜਿੰਨੇ ਆਡੀਅੰਸ ਸੰਗਤਾਂ ਦੇਖਣ ਆਈਆਂ?
ਉਹਨਾਂ ਨੂੰ ਆਹ ਆਪਣੇ ਪਾਣੀ ਧਾਣੀ ਦਾ ਸਾਰਾ, ਚਾਹ ਪਕੌੜੇ, ਵੀ ਲੰਗਰ ਚੱਲ ਰਿਹਾ ਆ ਤੇ ਗੁਰੂ ਘਰੇ ਆਪਣੇ ਪ੍ਰਸ਼ਾਦੇ ਦਾ ਵੀ ਲੰਗਰ ਚੱਲ ਰਿਹਾ ਆ।
ਕੌਫੀ ਦਾ ਲੰਗਰ ਵਧੀਆ
ਹਾਂ, ਇੱਥੇ ਵੀ ਲਿਆ ਜਾਂਦਾ ਆ ਤੇ ਭਲਵਾਨਾਂ 'ਚ ਵੀ ਉਤਸ਼ਾਹ ਆ ਤੇ ਪੂਰੇ ਜ਼ੋਰ ਨਾਲ ਮੈਚ ਹੋਣਗੇ, ਕੁਸ਼ਤੀਆਂ ਹੋਣਗੀਆਂ ਤੇ 10 ਅਖਾੜੇ ਆ ਤੇ ਪਟਕੇ ਦੀ ਕੁਸ਼ਤੀ ਵੀ ਬੜੀ ਦਿਲਚਸਪ ਉਤਸ਼ਾਹ ਨਾਲ ਹੋਏਗੀ।
ਠੀਕ ਹੈ। ਪਟਕੇ ਦੀ ਕੁਸ਼ਤੀ ਕਿੰਨਾ ਪਹਿਲਵਾਨਾਂ ਵਿੱਚ?
ਤੇ ਮਤਲਬ ਪਹਿਲਵਾਨਾਂ ਦਾ
ਵਧੀਆ ਪਹਿਲਵਾਨ, ਹਾਂਜੀ, ਹਾਂਜੀ, ਠੀਕ ਹੈ ਜੀ, ਠੀਕ ਹੈ। ਤੁਹਾਡਾ ਕੀ ਨੌਜਵਾਨ ਪੀੜ੍ਹੀ ਨੂੰ ਮੈਸੇਜ ਹੈ?
ਇਹ ਹੀ ਆ, ਨਸ਼ਿਆਂ ਤੋਂ ਬਚਿਆ ਜਾਵੇ ਤੇ ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਟਾਈਮ ਦਿੱਤਾ ਜਾਵੇ ਤੇ ਇਹ ਅਸੀਂ ਪੂਰਾ ਇਹ ਪ੍ਰਬੰਧ ਕਰ ਰਹੇ ਹਾਂ ਹਰ ਸਾਲ।
ਆਪਣਾ ਕੀ ਕਹਿਣਾ ਹੈ?
ਖੇਡਾਂ ਵਾਸਤੇ ਚਾਹੀਦੀਆਂ ਹਰੇਕ ਪਿੰਡ।
ਬਹੁਤ ਸ਼ਾਨਦਾਰ ਅੱਜ ਗੇਮਾਂ ਹੋ ਰਹੀਆਂ ਨੇ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
Singh ji UK ਤੇ ਮੋਹਨ ਸਿੰਘ ਜੀ ਕੋਟਲਾ ਹੇਰਾਂ। ਭਾਈ ਇਹ ਟੌਪ ਦੀਆਂ ਕੁਸ਼ਤੀਆਂ ਹੋਣੀਆਂ। ਹਰਪਾਲ ਸਿੰਘ ਜੀ ਜੱਜ, ਉਹਨਾਂ ਦਾ ਵੀ ਲਾਈਵ ਚੱਲ ਰਿਹਾ। ਮੰਜੀ ਦੇ ਪਹਿਲਵਾਨ ਦੀ ਵੱਡੀ ਜ਼ਿੰਮੇਵਾਰੀ ਹੈ। ਹੁਣ ਆਸ਼ੀਰਵਾਦ ਦੇਣ ਵਾਸਤੇ ਮੋਹਨ ਸਿੰਘ ਜੀ ਕੋਟਲਾ ਹੇਰਾਂ, ਜਿੰਦਰ ਸਿੰਘ ਯੂਕੇ। ਜਗਤਾਰ ਸਿੰਘ ਪਹਿਲਵਾਨ। ਲਓ ਤੀਜੀ ਪੱਜੀ ਪੁੱਜ ਗਈ ਹੈ ਮੇਰੇ ਕੋਲ। ਦੂਜੀ ਕੁਸ਼ਤੀ ਗੋਪੀ ਲੰਮਾ ਤੇ ਪਵਨ ਭੋਜੇਵਾਲ। ਤੀਜੀ ਕੁਸ਼ਤੀ ਅਰਸ਼ ਜੱਟੂ ਸਿੰਘਾਂ ਤੇ ਅਲੀਕੇਤ ਅੰਬੇਡਕਰ ਅਖਾੜਾ, ਡਾਕਟਰ ਬੀ ਆਰ ਅੰਬੇਡਕਰ, ਬਹੁਤ ਵੱਡਾ ਨਾਂ ਹੈ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ। ਮੇਰੀ ਬੇਨਤੀ ਆ ਵੀ ਉਧਰ ਸ਼ਾਨੇ ਪੰਜਾਬ ਤੇ ਸਰਦਾਰ ਪਾਲ ਸਿੰਘ ਜੀ ਕੈਨੇਡਾ ਵਾਲਿਆਂ ਦਾ, ਸਾਡੇ ਸਨੀ ਪੰਡੋਰੀ ਤੇ ਭਿੰਦਾ ਸ਼ਾਹਕੋਟ, ਦੀਪਾ ਮਾਣਕ ਤੇ ਜੋਰਾ ਸ਼ਾਹਕੋਟ। ਬਾਈ ਕਰਨ ਕਿੱਥੇ ਆ ਪੰਡੋਰੀ? ਕਰਨ ਉੱਚਾ ਪਿੰਡ ਤੇ ਕਰਨ ਪੰਡੋਰੀ। ਬਾਈ ਲਾਓ ਰੁਮਾਲੀਆਂ ਨੌਜਵਾਨ। ਕਰਨ ਪੰਡੋਰੀ ਤੇ ਕਰਨ ਉੱਚਾ ਪਿੰਡ, ਵੱਡੀਆਂ ਗੱਲਾਂ।
ਕਾਸ਼ੇਵਾੜੀ ਤੇ ਸਲਮਾਨ ਬਲਵਿੰਡੀ ਵਾਲੇ ਕਹਿੰਦੇ ਵੀ ਇੱਕੋ ਹੱਲੇ ਵਿੱਚ ਗੱਡਿਆਂ ਦੇ ਗੱਡੇ ਜ਼ੋਰ ਲੱਗਦੇ, ਜਦੋਂ ਖਿੱਚਾ ਧੂਈ ਫਿਰ ਲਾ ਦਿੰਦੇ ਜ਼ੋਰ ਤਾਣ ਸਾਰਾ ਸੋਹਣਾ ਮੱਲ ਆ। ਅਖੀਰ ਉਸੇ ਹੀ, ਸਿਰਫ ਉਸੇ ਦੀ ਜਿਹਨੇ ਦਿਨ ਰਾਤ ਮਜੀਦੇ ਕੀਤੀ ਇੱਕ ਹੁੰਦੀ ਆ, ਜਿਹਨੇ ਦਿਨ ਰਾਤ ਮਜੀਦੇ ਕੀਤੀ ਇੱਕ ਹੁੰਦੀ ਆ। ਜਿਹਨੇ ਆਓ ਕਮਾਲ, ਆਓ ਕਮਾਲ, ਆਓ ਕਮਾਲ। ਸੰਗਤ ਨੂੰ ਪਿੱਛੇ ਕਿਸੇ ਤਰ੍ਹਾਂ ਦੀ
ਹੈਪੀ ਉੱਚਾ ਪਿੰਡ, ਹੈਪੀ ਉੱਚਾ ਤੇ ਆਕਾਸ਼ ਸ਼ਾਹਕੋਟ। ਆਕਾਸ਼ ਦਾ ਵੀ ਫਤਿਹ ਸਾਂਝੀ ਨੌਜਵਾਨ ਆ, ਆਕਾਸ਼ ਹੈ ਨਾਲ ਵੇਖਣ ਵਾਲੀ ਹੁੰਦੀ ਆ। ਲਓ, ਤਿੰਨ ਕੁਸ਼ਤੀਆਂ ਦਾ ਆਨੰਦ ਮਾਣ ਰਹੇ ਹੋ ਤੁਸੀਂ ਇਸ ਟਾਈਮ ਜਿਹੜੀ ਦਿੱਲੀ ਚਾਉ ਦੀ ਧਰਤੀ ਤੇ। ਅਗਲੀ ਕੁਸ਼ਤੀ ਹੈਪੀ ਉੱਚਾ ਪਿੰਡ, ਆਕਾਸ਼ ਸ਼ਾਹਕੋਟ, ਕਰਨ ਉੱਚਾ ਪਿੰਡ ਤੇ ਕਰਨ ਪਨੌੜੀ, ਅਜਮੇਰ ਮਾਣਕ। ਉਸਤਾਦ ਦੇ ਝੰਡੇ ਮਿੱਤਰੋ ਸੌਖੇ ਟੈਂਦੇ ਨਾ, ਸਿੰਘ ਸ਼ੇਰ ਤੇ ਬਾਜ, ਇਹ ਕਦੇ ਗੁਲਾਮੀ ਸਹਿੰਦੇ ਨਾ। ਪਵਨ ਭੋਜੇਵਾਲ ਤੇ ਬਾਬਾ ਭੋਜੇਵਾਲ। ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਇੰਚਾਰਜ ਸਰਦਾਰ ਪਿੰਦਰ ਸਿੰਘ ਜੀ ਪੰਡੋਰੀ, ਆਮ ਆਦਮੀ ਪਾਰਟੀ ਹਲਕਾ ਇੰਚਾਰਜ ਸ਼ਾਹਕੋਟ, ਉਹਨਾਂ ਦੀ ਆਮਦ ਹੋਈ ਆ। ਮੈਂ ਦਿਲੋਂ ਜੀ ਆਮ ਆਦਮੀ ਪਾਰਟੀ ਪਿੰਦਰ ਪੰਡੋਰੀ ਜੀ, ਉਹਨਾਂ ਦੀ ਆਮਦ ਹੋਈ ਆ। ਉੱਘੇ ਸਮਾਜ ਸੇਵੀ ਆ, ਕਹਿੰਦੇ ਪਹਿਲਵਾਨਾਂ ਨੂੰ ਖੁਰਾਕ ਵੀ ਦਿੰਦੇ ਆ। ਉਹਨਾਂ ਦਾ ਮੈਂ ਜੀ ਆਇਆਂ ਨੂੰ ਆਖਦਾ, ਆਮ ਆਦਮੀ ਪਾਰਟੀ ਹਲਕਾ ਇੰਚਾਰਜ ਪਿੰਦਰ ਪੰਡੋਰੀ ਸਾਹਿਬ, ਬਹੁਤ ਬਹੁਤ ਜੀ ਆਇਆਂ ਨੂੰ। ਲਓ ਕਹਿੰਦੇ ਵੀ ਇੱਧਰ ਡਿਪਟੀ ਪਤਨਾ ਵਾਲਾ ਵੀ ਪੁੱਜ ਚੁੱਕਾ। ਲੈ ਵੀ ਡਿਪਟੀ ਤੇਰਾ ਵੀ ਜੀ ਆਇਆਂ ਨੂੰ, ਪਿੰਦਰ ਪੰਡੋਰੀ ਸਾਹਿਬ ਪੁੱਜੇ ਆ, ਬਹੁਤ ਬਹੁਤ ਜੀ ਆਇਆਂ ਨੂੰ। ਨਾਲ ਕੁਲਵੀਰ ਸਿੰਘ ਜੀ ਬਿਜਲੀ ਨਗਰ। ਲਓ ਦੁਨੀਆ ਦੀਆਂ ਮਹਾਨ ਸਮਾਜ ਸੇਵੀ ਆ, ਉਹਨਾਂ ਦਾ ਸਨਮਾਨ ਇੱਕ। ਮਜੀਦੇ ਪਹਿਲਵਾਨ ਜੀ ਆਇਓ। ਪਹਿਲਵਾਨ ਬਿੱਲੇ, ਇੱਧਰ ਆਓ, ਇੱਧਰ ਆਓ। ਮਹਾਂਪੁਰਸ਼ਾਂ ਵੱਲੋਂ ਬਹੁਤ ਸਾਰਾ ਪਿਆਰ। ਬਾਈ ਸ਼ੈਂਟੂ ਦਿੱਲੀ ਤੇ ਇੱਕ ਮਿੰਟ ਢੋਲੀ ਸਾਹਿਬ, ਢੋਲ ਬੰਦ ਕਰੋ। ਸੁਰਿੰਦਰ ਚੁੰਮਾ ਸ਼ਾਹਕੋਟ, 1 ਨੰਬਰ ਪਟਕਾ, ਉਹ ਵੀ ਮੱਲ ਆ ਜਾਓ। ਆਪਾਂ ਹੁਣ ਇਹ ਕੁਸ਼ਤੀਆਂ ਸ਼ੁਰੂ ਕਰਵਾ। ਸੁਰਿੰਦਰ ਕਿੱਥੇ ਆ ਬਈ? ਸੁਰਿੰਦਰ ਤਿਆਰ ਤਾਂ ਨਹੀਂ ਹੋਣਗੇ? ਦੋਨੋਂ ਮੱਲਾਂ ਨੂੰ ਬੇਨਤੀ ਹੈ ਵੀ ਆਸ਼ੀਰਵਾਦ ਲੈ ਕੇ ਤੇ ਤਿਆਰ ਹੋ ਜਾਓ ਫਿਰ ਭਲਵਾਨੀ ਗੇੜਾ। ਤੇ ਸਾਡੇ ਸਤਿਕਾਰਯੋਗ ਦਾਰਾ ਸਿੰਘ ਜੀ ਨੰਬਰਦਾਰ ਸਾਹਿਬ, ਆਪਾਂ ਇਹ ਪਟਕੇ ਦੀ ਕੁਸ਼ਤੀ। ਸ਼ੈਂਟੂ ਆ ਭੱਜ ਕੇ ਮੱਲਾ, ਆ ਜਾ, ਆ ਜਾ ਭੱਜ ਕੇ। ਸੁਰਿੰਦਰ ਆਈਂ ਭੱਜ ਕੇ।
ਔਰ ਤੇ ਨਾਲ ਭੱਜ ਕੇ ਤੇ ਸ਼ੈਂਟੂ ਦਿੱਲੀ। ਕੁਲਬੀਰ ਸਿੰਘ ਜੀ ਬਿਜਲੀ ਨੰਗਲ ਆ ਜਾਓ ਤੁਸੀਂ ਵੀ ਕਲਾਂ ਤੋਂ। ਸਾਡੇ ਸ਼੍ਰੀਮਾਨ ਬਾਬਾ ਬਲਵਿੰਦਰ ਸਿੰਘ ਜੀ, ਉਹਨਾਂ ਦੀ ਅਪਾਰ ਕਿਰਪਾ ਦੇ ਸਦਕਾ ਅੱਜ ਮੱਲਾਂ ਨੂੰ ਪਿਆਰ ਬਖਸ਼ਿਆ ਗਿਆ। ਮੇਰੀ ਬੇਨਤੀ ਹੈ, ਦੋਨੋਂ ਮੱਲ ਜਲਦੀ ਲਾਗੇ ਆਉਣਗੇ, ਤਿਆਰ ਹੋ ਕੇ ਆਜੋ ਮੱਲ। ਜੇ ਜ਼ਿਆਦਾ ਟਾਈਮ ਲੱਗਦਾ ਫਿਰ ਏਦਾਂ ਹੀ ਆਜੋ। ਲਓ ਚੱਲਦੀ ਕੁਸ਼ਤੀ ਕਿ ਜਦੋਂ ਆਉਂਦੀ ਹੈ ਆਵਾਜ਼, ਉਹ ਕਿਆ ਵੇਖੋ, ਕਿਆ ਕਿਆ ਬਾਤ ਹੈ। ਨੌਜਵਾਨਾਂ ਨੂੰ ਗੋਟਾ ਤੇ ਝੰਡੀ ਲੈ।
ਸਮਝਾਂ ਮੈਂ ਮਜਬੂਰੀ ਵੀ, ਕੀ ਕਰਨੇ ਸੇਵਕ ਪਿਆਰੇ, ਟਾਈਮ ਵੀ ਬਹੁਤ।
ਬਈ ਇੱਕ ਵਾਰੀ ਤਾੜੀ ਮਾਰ ਦਿਓ, ਕਿਉਂਕਿ ਮਜੀਦਾ ਭਲਵਾਨ ਕਹਿੰਦਾ ਨਾ ਇਹ ਕੰਮ ਕੀਤਾ ਨਾ ਕਰਨਾ, ਰਲ ਕੇ ਘੁਲਣ ਵਾਲਾ। ਕਿਉਂ ਜਿਸ ਦੀ ਲਾਠੀ ਦੇ ਵਿੱਚ ਆਵਾਜ਼ ਹੈ ਨਹੀਂ ਤੇ ਹਰ ਇੱਕ ਬਿਮਾਰੀ ਦਾ ਇਲਾਜ ਇੱਥੇ, ਪਰ ਮੌਤ ਦਾ ਕੋਈ ਇਲਾਜ ਹੈ ਨਹੀਂ, ਮੌਤ ਦਾ ਕੋਈ ਇਲਾਜ ਹੈ ਨਹੀਂ। ਲਓ ਤੇ ਸੁਰਿੰਦਰ ਤੇ ਕਹਿੰਦੇ ਸੱਸੇ ਦੇ ਪੈਰ 'ਚ ਬਿੰਦੀ ਤੇ ਸ਼ੈਂਟੂ ਬਣ ਜਾਂਦਾ। ਰਾਸ਼ੀ ਦੋਨਾਂ ਦੀ ਇੱਕ ਹੈ, ਰਾਸ਼ੀ ਕੰਸ ਦੀ ਤੇ ਕ੍ਰਿਸ਼ਨ ਦੀ ਵੀ ਇੱਕੋ ਹੀ ਸੀ, ਪਰ ਕੰਮ ਥੋੜ੍ਹੇ ਥੋੜ੍ਹੇ ਵੱਖਰੇ ਸੀਗੇ। ਸੋ ਦੋਨਾਂ ਦੀ ਰਾਸ਼ੀ ਇੱਕ। ਚੱਲਦੀ ਕੁਸ਼ਤੀ ਮੇਰੇ ਮਿੱਤਰੋ, ਬੱਲੇ ਬੱਲੇ ਆ। ਉਹ ਕਹਿੰਦੇ ਕਮਾਲ ਹੋਈ ਪਈ ਆ ਕਿ ਜਦ ਪਾਵਰ ਦੇ ਵਿੱਚ ਹੁੰਦਾ ਏ, ਹਾਲਾਤ ਨਹੀਂ ਪੁੱਛਦਾ, ਜਦ ਲੋੜ ਖੂਨ ਦੀ ਪੈ ਜਾਏ, ਬਿੱਲਿਆ ਬੰਦਾ ਜਾਤ ਨਹੀਂ ਪੁੱਛਦਾ ਕਿ ਆਖਰ ਨੂੰ ਤੇ ਖਾਲੀ ਹੱਥ ਹੀ ਗਿਆ ਸਿਕੰਦਰ ਦੇ ਆਪਣੇ ਰਾਹ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਉਹ ਕੁਲੀਆਂ ਵਾਲੇ ਬਿਨਾਂ ਬਿਸਤਰੋਂ ਸੁੱਤੇ ਵੇਖੇ ਨੇ। ਲਓ ਇੱਕ ਪਾਸੇ ਸੁਰਿੰਦਰ ਦੀ ਖੇਡ ਚੱਲ ਰਹੀ ਹੈ ਕੁਸ਼ਤੀ ਮੇਰੇ, ਵੱਡਾ ਦੰਗਲ ਇੱਕ ਪਾਸੇ ਸੁਰਿੰਦਰ, ਬੱਲੇ ਬੱਲੇ ਆ। ਹੁਣ ਜਿੱਥੋਂ ਕੌਣ ਸ਼ੱਕ ਤੇ ਰਹਿਣੀ ਆ। ਅੱਜ ਕਹਿੰਦੇ ਮੇਲਾ ਬਿੱਲੀ ਚੌ ਦਾ ਚੱਲਦਾ, ਪੱਗ ਤੇ ਪੈਣੀ ਆ। ਲਓ ਦਾਅ ਪਹਿਲਾਂ ਕੌਣ ਲਾਊ, ਗੱਲ ਸਮੇਂ ਦੀ ਹੋਵੇਗੀ। ਦੋਨੋਂ ਮੱਲ ਉਹ ਅੱਥਰੇ ਆ, ਦੋਨੋਂ ਮੱਲਾਂ ਦੇ ਵਿੱਚੋਂ ਉਸਤਾਦ ਲੋਕ ਸਾਹਮਣੇ ਬੈਠੇ ਆ। ਤੇ ਹੁਣ ਸ਼ਾਹਕੋਟ ਵਾਲਾ ਐਨ ਕਮਾਲ, ਐਨ ਵੱਡੀ ਕੁਸ਼ਤੀ ਤੋਂ ਆਇਆ ਹੈ ਤੇ ਕਿਸੇ ਗੱਲ ਨੂੰ ਆਇਆ ਐਨ। ਉਹ ਬੱਲੇ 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 ਹੋਈ ਪਈ ਆ। ਲਓ ਚੱਲਦੀ ਕੁਸ਼ਤੀ ਕਿ ਕਾਮਿਆਂ ਨੂੰ ਮਹਿੰਗੀਆਂ ਜ਼ਮੀਨਾਂ ਖਾ ਗਈਆਂ, ਡੱਬੀ ਵਾਲੇ ਚਾਦਰੇ ਨੂੰ ਜੀਨਾਂ ਖਾ ਗਈਆਂ। ਉਹ ਚਾਵਾਂ ਨਾਲ ਪਾਲੇ ਹੋਏ ਪੁੱਤ ਲਾਡਲੇ ਕਿ ਮਹਿੰਗੇ ਮੁੱਲ ਵਿਕੀਆਂ ਜ਼ਮੀਨਾਂ ਖਾ ਗਈਆਂ। ਕੁੱਖਾਂ ਵਿੱਚ ਹੋਣ ਕਤਲ ਗਲੀਆਂ, ਕਾਲੇ ਭੌਰਿਆਂ ਨੇ ਖਿੜਿਆ ਗੁਲਾਬ ਖਾ ਲਿਆ। ਵਾਦੜਾ, ਮੈਂ ਗੁਰ ਬਿਨ ਉੱਚਤ ਮਾਂਦੜਾ, ਸਭ ਹੋਏ ਛਿੰਝਾਂ ਇਕੱਠੀਆਂ। ਉਹ ਬੈਠਾ ਵੇਖਾਂ ਆਪ ਜੀਓ, ਗੰਢ ਜੀਓ। ਜਦੋਂ ਕਹਿੰਦੇ ਵੀ ਜਿੱਤ ਦਾ ਸਬਕ ਲੈ ਕੇ ਖਾੜੇ ਪਾਤਸ਼ਾਹ ਦੇ ਵਿੱਚ ਪਾਲ ਸਿੰਘ ਜੀ ਉਤਰੀਦਾ, ਫਿਰ ਕਹਿੰਦੇ ਵੀ ਅਸ਼ੀਰਵਾਦ ਲੈ ਕੇ ਮਹਾਂਪੁਰਸ਼ਾਂ ਦਾ ਉਤਰੀਦਾ, ਫਿਰ ਜਿੱਤ ਯਕੀਨੀ ਹੋ ਜਾਂਦੀ ਆ। ਲਓ ਖੁੱਚ ਪੱਟੀ ਗਈ ਆ ਤੇ ਕਹਿੰਦੇ ਉਧਰ ਸਾਹਿਬ ਸ੍ਰੀ ਗੁਰੂ ਸ਼ਿਵਾ ਬਰ ਵੋਹੇ ਹੈ, ਸ਼ੁਭ ਕਰਮਨ ਤੇ ਕਬਹੂੰ ਨਾ ਟਰੋ, ਨਾ ਟਰੋ ਹਰੀ ਸੋ ਜਬ ਜਾਏ ਲੋ, ਨਿਸ਼ਚੇ ਚੋਮਾ ਆ ਗਿਆ ਉੱਤੇ, ਇੱਕ ਵਾਰੀ ਤਾੜੀ ਮਾਰੋ। ਗੋਡਲੀਆਂ ਲੱਗੀਆਂ ਮੱਲ ਦੀਆਂ ਤੇ ਹੁਣ ਗੱਲਾਂ ਵੱਖਰੀਆਂ ਹੋਣਗੀਆਂ। ਇੱਥੋਂ ਦਾਅ ਲੱਗਣਾ। ਸੁਰਿੰਦਰ ਕਹਿੰਦੇ ਵੱਡਾ ਮੱਲ ਆ, ਚੜ੍ਹਦੀ ਪ੍ਰੇਸ ਆ, ਬਹੁਤ ਵੱਡੀਆਂ ਕੁਸ਼ਤੀਆਂ ਵੱਡੇ ਵੱਡੇ ਮੱਲਾਂ ਦੇ ਨਾਲ ਹੋਈਆਂ। ਤੇ ਸ਼ੈਂਟੂ ਦਿੱਲੀ ਤੋਂ ਆਇਆ, ਕੈਨੇਡਾ ਉਹ ਆਇਆ ਤੇ ਕਿਸੇ ਗੱਲ ਨੂੰ ਹੀ ਆਇਆ, ਆਇਆ ਤੇ ਕਿਸੇ ਗੱਲ ਨੂੰ ਆਇਆ ਕਿ ਤੇਰੀ ਵੇ ਡਰਾਈਵਰਾ ਕੈਨੇਡਾ ਵਾਲਿਆ। ਓਏ ਹਾਂ, ਓ ਬੱਲੇ ਬੱਲੇ ਬੱਲੇ। ਲਓ ਤਾੜੀ ਮਾਰ ਦਿਓ ਬਈ, ਸੁਰਿੰਦਰ ਦਾਅ ਲਾ ਗਿਆ। ਇਹ ਵੱਡਾ ਮੱਲ ਤੇ ਕੁਸ਼ਤੀ ਆਰ ਪਾਰ ਬਾਈ।